ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸੱਤ ਕਰਤਾਰ ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ gurdial Singh ਜੀ ਦੀ ਲਿਖੀ ਹੋਈ ਕਹਾਣੀ ਬੇਗਾਨਾ ਪਿੰਡ। ਸੱਥ ਵਿੱਚੋਂ ਦੋ ਨਿਆਣੇ ਗੁੱਲੀ ਡੰਡਾ ਚੁੱਕੀ ਜਾਂਦੇ ਵੇਖ ਕੇ ਤਾਏ ਨੇ ਉਹਨਾਂ ਨੂੰ ਸੈਨਤ ਮਾਰੀ। ਉਹਨਾਂ ਵਿੱਚੋਂ ਇੱਕ ਮੂੰਹ ਵਿੱਚ ਉਂਗਲ ਲੈ ਕੇ ਸੰਗਦਾ ਸੰਗਦਾ ਤਾਏ ਦੇ ਨੇੜੇ ਆ ਗਿਆ, ਪਰ ਦੂਜਾ ਝੱਗੇ ਹੇਠ ਗੁੱਲੀ ਲੁਕਾ ਕੇ ਅਗਾਂਹ ਨੱਸ ਗਿਆ। ਉਹ ਕਹਿੰਦਾ ਸੀ ਕੁਛ ਓਏ? ਕੋਲ ਆਏ ਮੁੰਡੇ ਦੀ ਬਾਂਹ ਫੜ ਕੇ ਤਾਏ ਨੇ ਪੁੱਛਿਆ। ਉਹ ਉਹ ਮਾਘੇ ਕਾ? ਮਾਘੇ ਕਾ ਕੀ ਓਏ? ਮਾਘੇ ਕਾਣੇ ਦਾ ਭਤੀਜਾ, ਘੱਗੇ ਫਿੱਡੂ ਦਾ ਮੁੰਡਾ। ਮੁੰਡੇ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਤਾਇਆ ਆਪਣੀਆਂ ਸੰਘਣੀਆਂ ਮੁੱਛਾਂ ਵਿੱਚੋਂ ਮੁਸਕਰਾਇਆ ਤੇ ਮੂੰਹ ਮੁੰਡੇ ਦੇ ਹੋਰ ਨੇੜੇ ਕਰਕੇ ਹੌਲੀ ਜਿਹੀ ਬੋਲਿਆ, ਤੇ ਤੂੰ ਸੰਤੇ ਬੂਜੜ ਦਾ ਨਾ? ਤੇਰੇ ਬਾਬੇ ਦਾ ਨਾਂ ਤੈਨੂੰ ਪਤਾ ਹੈ? ਮੁੰਡੇ ਨੇ ਜੀਭ ਬਾਹਰ ਕੱਢ ਕੇ ਤਾਏ ਤੋਂ ਬਾਂਹ ਛੁਡਾਉਂਦਿਆਂ ਸੰਗ ਕੇ ਮੂੰਹ ਪਾਸੇ ਕਰ ਲਿਆ। ਦਾਦੀ ਦਿਆ ਖਸਮਾ, ਆਪਦੇ ਬਾਬੇ ਦਾ ਨਾਂ ਨਹੀਂ ਪਤਾ? ਦੱਸ, ਕੀਸੂ ਮੁਖਤਿਆਰ ਹੈ ਕਿ ਫਿੱਡੂ ਰਾਂਝਾ? ਤਾਇਆ ਉੱਚੀ ਸਾਰੀ ਹੱਸਿਆ, ਪਰ ਮੁੰਡਾ ਮੂੰਹ ਵਿੱਚ ਉਂਗਲ ਪਾਈ ਗਲੀ ਦੇ ਅਗਲੇ ਸਿਰੇ ਤੇ ਸਹਿਮ ਖੜੋਤੇ ਆਪਣੇ ਗੁੱਲੀ ਵਾਲੇ ਬੇਲੀ ਵੱਲ ਝਾਕਦਾ ਬਾਂਹ ਛੁਡਾਉਣ ਦਾ ਯਤਨ ਕਰਦਾ ਰਿਹਾ। ਚੰਗਾ ਚੱਲ, ਇਹੋ ਦੱਸ ਬਈ ਪੁੱਤ ਕਿਹਦਾ? ਲਾਲੂ ਦਾ। ਮੁੰਡੇ ਨੇ ਛੇਤੀ ਦੇਣੀ ਜਵਾਬ ਦਿੱਤਾ। ਗੁਰਮੁਖ ਕੇ ਲਾਲੂ ਦਾ? ਹੂੰ, ਲੱਗਦਾ ਹੂੰ ਦਾ। ਨਾਨੀ ਦਿਆ ਯਾਰਾ, ਨਾ ਬਾਬਾ ਨਾ ਤਾਇਆ। ਹੂੰ, ਇਹ ਕਿਹਨੇ ਮੱਤ ਦਿੱਤੀ ਐ ਓਏ ਤੈਨੂੰ? ਮੁੰਡੇ ਦਾ ਸੰਗ ਤੇ ਸਹਿਮ ਨਾਲ ਮੂੰਹ ਲਾਲ ਹੋ ਗਿਆ। ਤਾਏ ਦਾ ਭਾਰਾ ਚਿਹਰਾ ਵੀ ਭਖ ਗਿਆ। ਉਸ ਰਤਾ ਖਰਮੀ ਆਵਾਜ਼ ਵਿੱਚ ਪੁੱਛਿਆ, ਮੈਂ ਤੇਰਾ ਕੀ ਲੱਗਦਾ ਭਲਾ? ਮੁੰਡਾ ਗੁੰਮਸੁੰਮ ਖੜੋਤਾ ਰਿਹਾ। ਓਏ ਕੁਛ ਤਾਂ ਬੋਲ, ਨਾਨਕਿਆਂ ਦਿਆ ਜੰਮਿਆ। ਉਵੇਂ ਸਹਿਮੇ ਹੋਏ ਮੁੰਡੇ ਦੇ ਮੂੰਹੋਂ ਤਾਇਆ ਨਿਕਲ ਗਿਆ। ਦੁਰ ਫਿੱਟੇ ਮੂੰਹ ਤੇਰੇ ਜੰਮਣ ਦੇ, ਮੈਂ ਤੇਰੇ ਪਿਓ ਦਾ ਵੀ ਤਾਇਆ ਤੇ ਤੇਰਾ ਵੀ ਤਾਇਆ। ਇਹ ਸਕੀਰੀ ਕਿੱਧਰੋਂ ਭਾਲੀ ਐ ਓਏ ਤੂੰ? ਘਰੇ ਤੇਰੀ ਕੋਈ ਦਾਦੀ ਬੇਬੇ ਵੀ ਐ ਮੱਤ ਦੇਣ ਵਾਲੀ ਕਿ ਜੰਮ ਕੇ ਭੂੰਡਾਂ ਦੀਆਂ ਗਰੋਲੀਆਂ ਵਾਂਗੂ ਰੋੜ੍ਹ ਹੀ ਛੱਡਿਓ? ਤਾਏ ਨੇ ਬਾਂਹ ਛੱਡ ਕੇ ਉਹਦੇ ਕੋਨੇ ਸਿਰ ਤੇ ਪੋਲੀ ਜਿਹੀ ਚਪੇੜ ਮਾਰੀ। ਮੁੰਡਾ ਬਾਂਹ ਛੁੱਟਦਿਆਂ ਹੀ ਛੂਟ ਵੱਟ ਕੇ ਆਪਣੇ ਬੇਲੀ ਨਾਲ ਜਾ ਰਲਿਆ। ਉੱਥੋਂ ਦੋਵੇਂ ਪਿਛਾਂਹ ਮੁੜ-ਮੁੜ ਝਾਕਦੇ ਛੱਪੜ ਵੱਲ ਭੱਜ ਗਏ। ਤਾਏ ਨੇ ਇੱਕ ਵਾਰੀ ਉਹਨਾਂ ਵੱਲ ਵੇਖਿਆ ਤੇ ਗੰਭੀਰ ਹੋ ਕੇ ਆਪਣੇ ਖੁੰਡੇ ਨੂੰ ਪਲੋਸਣ ਲੱਗ ਪਿਆ। ਤਕੜਾ ਦਿਨ ਚੜ੍ਹ ਗਿਆ ਸੀ, ਪਰ ਅਜੇ ਤਾਈਂ ਤਾਏ ਦਾ ਕੋਈ ਸੱਥ ਵਾਲਾ ਬੇਲੀ ਨਹੀਂ ਸੀ ਆਇਆ। ਚਿੱਤ ਕਾਹਲਾ ਪੈਣ ਲੱਗ ਪਿਆ। ਗਲੀ ਵਿੱਚ ਵੀ ਸੁੰਨ-ਸਰਾਈਂ ਲੱਗਦੀ ਸੀ। ਭੁੱਲਰਾਂ ਦੇ ਘਰੋਂ ਇੱਕ ਬਹੂ ਗੋਹੇ ਦਾ ਟੋਕਰਾ ਲੈ ਕੇ ਬਾਹਰ ਨਿਕਲੀ ਸੀ। ਉਸ ਪਿੱਛੋਂ ਕੋਈ ਨਹੀਂ ਦਿਸਿਆ। ਕੀ ਹੁੰਦਾ ਜਾਂਦਾ ਜ਼ਮਾਨੇ ਨੂੰ, ਤਾਇਆ ਆਪ ਮੁਹਾਰਾ ਹੀ ਬੋਲ ਪਿਆ ਤੇ ਉਸ ਇੱਕ ਵਾਰ ਮੁੜ ਆਸੇ-ਪਾਸੇ ਨਿਗਾਹ ਮਾਰੀ। ਰਾਮਾ ਵੀ ਪਤਾ ਨਹੀਂ ਮਰ ਗਿਆ ਕਿ ਜਿਉਂਦਾ, ਪੁੱਛੋ ਤਾਂ ਆਖੂ ਬਹੂਆਂ ਸੰਦੇਹਾਂ ਚਾਹ ਨਹੀਂ ਕਰਕੇ ਦਿੰਦੀਆਂ। ਭਲਾ ਪੁੱਛਣ ਵਾਲਾ ਹੋਵੇ, ਇਹੋ ਜਿਹੀਆਂ ਬਹੂਆਂ ਨੂੰ ਫਾਹੇ ਦੇਣਾ? ਇਹਨਾਂ ਨੂੰ ਸਹੇੜ ਕੇ ਕਿਉਂ ਲਿਆਂਦਾ ਸੀ ਏਦੂੰ ਤਾਂ। ਪਰ ਕੋਈ ਮੰਦਾ ਬੋਲ ਬੋਲਣੋਂ ਰੁਕ ਕੇ ਤਾਇਆ ਖੁੰਡੇ ਦਾ ਆਸਰਾ ਲੈਂਦਿਆਂ ਉੱਠ ਖਲੋਤਾ। ਇੰਦਰ ਕਾਰੀਗਰ ਦੇ ਕਾਰਖਾਨੇ ਵੱਲ ਤੁਰਿਆ, ਫੇਰ ਆਪ ਮੁਹਾਰਾ ਬੋਲਣ ਲੱਗ ਪਿਆ। ਅੱਗੇ ਦਿਨ ਚੜ੍ਹਦੇ ਨਾਲ ਬੁੜ੍ਹਿਆਂ ਠੇਰਿਆਂ ਨੇ ਸੱਥ ਵਿੱਚ ਆ ਬੈਠਣਾ। ਘਰੇ ਨੂੰਹਾਂ ਧੀਆਂ ਨੇ ਸੌ ਕੰਮ ਕਰਨੇ ਹੋਣੇ। ਬੁੜ੍ਹਿਆਂ ਤੋਂ ਪੱਲੇ ਕਰਦੀਆਂ ਫਿਰਨ ਕਿ ਗੋਹਾ ਕੂੜਾ ਨਿਬੇੜਨ। ਨਾਲੇ ਬੰਦਿਆਂ ਦਾ ਬੁੜ੍ਹੀਆਂ ਕੋਲ ਕੰਮ ਕੀ? ਪਰ ਹੁਣ ਗੁਰਮੁਖ ਵਰਗੇ ਵੀ ਠਰਕੇ ਫਿਰਦੇ, ਅਖੇ ਬਹੂਆਂ ਨੂੰ ਘੁੰਡ ਕੱਢਣ ਦੀ ਜ਼ਰੂਰਤ ਹੀ ਕਿਆ ਏ। ਆਹੋ, ਨੂੰਹ ਸਹੁਰੇ ਦੀ ਸਾਲੀ, ਬਾਬਾ ਪੋਤੀਆਂ ਦਾ ਮਾਸੜ। ਜੇ ਸੰਗ ਸ਼ਰਮ ਹੀ ਨਾ ਰਹੀ ਤਾਂ ਬੰਦੇ ਵਿੱਚ ਤੇ ਪਸ਼ੂ ਵਿੱਚ ਫ਼ਰਕ ਕੀ ਹੋਇਆ? ਓਏ ਕੀਹਦੇ ਨਾਲ ਸੁਖਮਨੀ ਦੇ ਅਰਥ ਕਰਦਾ ਆਉਨਾ ਬਈ? ਇੰਦਰ ਨੇ ਬੱਠਲ ਵਿੱਚ ਅੱਗ ਦੇ ਸੁੱਕੇ ਸੱਕ ਸੁੱਟਦਿਆਂ ਦੂਰੋਂ ਹੀ ਉਹਦਾ ਸਵਾਗਤ ਕੀਤਾ। ਅਰਥ ਕੀਹਦੇ ਨਾਲ ਕਰਨੇ ਐ ਇੰਦਰ ਸਿਆਂ, ਆਪਦੇ ਹੀ ਰੋਣੇ ਰੋਂਦੇ ਆਂ। ਖੂੰਡੇ ਦੇ ਆਸਰੇ ਆਪਣੇ ਭਾਰੇ ਸਰੀਰ ਨੂੰ ਬੋਚਦਾ ਉਹ ਇੰਦਰ ਦੇ ਸਾਹਮਣੇ ਮੁੱਢੀ ਤੇ ਜਾ ਬੈਠਾ। ਧੁਖਦੇ ਸੱਕਾਂ ਦੇ ਨਿੱਘੇ ਧੂੰਏਂ ਵਿੱਚ ਹੱਥ ਪਾਉਂਦਿਆਂ ਉਹ ਫੇਰ ਆਪ ਮੁਹਾਰਾ ਹੀ ਬੋਲਣ ਲੱਗ ਪਿਆ। ਇੰਦਰ ਸਿਆਂ, ਤੂੰ ਤਾਂ ਗਿਆਨਵਾਨ ਪੁਰਸ਼ ਹੈਂ। ਇਹ ਦੁਨੀਆ ਨੂੰ ਹੁੰਦਾ ਕੀ ਜਾਂਦਾ? ਮੈਂ ਤੜਕੇ ਦਾ ਸੱਥ ਵਿੱਚ ਆ ਕੇ ਬੈਠਾਂ, ਕੋਈ ਚਿੜੀ ਨਹੀਂ ਫੜਕੀ। ਖ਼ਬਰੇ ਘਰੀਂ ਬੈਠੇ ਲੋਕ ਕੀ ਗੀਤਾ ਦਾ ਪਾਠ ਕਰਦੇ ਆ। ਅੱਗੇ ਟਿੱਕੀ ਚੜ੍ਹਦੀ ਨਾਲ ਮਾਰ ਰੌਣਕਾਂ ਲੱਗ ਜਾਣੀਆਂ। ਬੁੜ੍ਹਿਆਂ ਠੇਰਿਆਂ ਨੇ, ਮੁੰਡੇ ਖੁੰਡਿਆਂ ਨੇ ਮਖੌਲ ਕਰਨੇ। ਹੁਣ ਅੱਵਲ ਤਾਂ ਕੋਈ ਆਪ ਹੀ ਕੁਛ ਨਹੀਂ ਕਹਿੰਦਾ। ਜੇ ਕਹਿ ਬੈਠੇ ਤਾਂ ਉੱਧੜ ਕੇ ਅੱਗੋਂ ਗਲ ਪੈ ਜਾਣਗੇ। ਭਲਿਓ ਬੰਦਿਓ, ਇਹ ਤਾਂ ਸੋਚੋ ਵੀ ਜੇ ਪਿੰਡ ਵਿੱਚ ਐਨਾ ਹੀ ਸਹਿਚਾਰ ਨਾ ਰਿਹਾ ਤਾਂ ਫੇਰ ਇੱਥੇ ਰਹਿ ਕੇ ਕੀ ਕਰਨਾ? ਬਾਹਰ ਖੇਤੀਂ ਨਾ ਜਾ ਕੇ ਛੱਪਰ ਪਾ ਲਾਂਗੇ, ਹੈ ਬਈ ਇੰਦਰ ਸਿਆਂ? ਪਾਈ ਤਾਂ ਜਾਂਦੇ ਆ। ਹੁਣ ਤੇਰੇ ਸਾਹਮਣੇ ਤੁੱਲੀ ਕਿਆਂ ਨੇ, ਅਰਜਨ ਕਿਆਂ ਨੇ, ਤੋਤੂ ਨਮੋਲੀਏ ਨੇ, ਸਾਰਿਆਂ ਨੇ ਖੇਤੀਂ ਜਾ ਕੋਠੇ ਪਾਏ। ਜਦੋਂ ਪੁੱਛੀਏ ਕਿਵੇਂ ਹੋ, ਆਖਣਗੇ ਠੀਕ ਐ ਭਰਾਵੋ, ਸਿਆਪੇ ਚੋਂ ਨਿਕਲੇ। ਲੈ ਪਿੰਡ ਨੂੰ ਸਿਆਪਾ ਹੀ ਦੱਸਦੇ ਆਂ। ਤਾਏ ਨੇ ਗਹੁ ਨਾਲ ਇੰਦਰ ਦੇ ਮੂੰਹ ਵੱਲ ਦੇਖਿਆ ਤੇ ਆਪਣੇ ਮੱਥੇ ਦੀਆਂ ਭਾਰੀਆਂ ਤਿਊੜੀਆਂ ਸੰਘਣੀਆਂ ਹੋ ਗਈਆਂ।
ਦੁਰ ਫਿੱਟੇ ਮੂੰਹ। ਘਿਰਨਾ ਨਾਲ ਤਾਏ ਨੇ ਬੱਠਲ ਵਿੱਚੋਂ ਧੁਖਦਾ ਸੱਕ ਚੁੱਕ ਕੇ ਉਸ ਵਿੱਚੋਂ ਮੱਚਿਆ ਹਿੱਸਾ ਝਾੜਿਆ ਤੇ ਆਪਣੇ ਪਾਸੀਂ ਖਿਲਰੇ ਇੰਦਰ ਦੇ ਤਿੱਖੇ ਸੰਦਾਂ ਵੱਲ ਝਾਕ ਕੇ ਖਰਮੀ ਆਵਾਜ਼ 'ਚ ਬੋਲਿਆ, ਇੰਦਰ ਸਿਆਂ, ਕਦੇ-ਕਦੇ ਤਾਂ ਜੀਅ ਕਰਦਾ ਬਈ ਆਹ ਜਿਹੜੇ ਅੱਜ-ਕੱਲ੍ਹ ਦੇ ਮੁੰਡੇ ਬਹੂਆਂ ਖੂੰ-ਖੂੰ ਕਰਦੇ ਫਿਰਦੇ ਆ ਨਾ, ਇਹਨਾਂ ਨੂੰ ਫੜ ਕੇ ਕੁਹਾੜੇ ਨਾਲ ਲੱਤਾਂ ਛਾਂਗ ਦਿਆਂ। ਮੁੰਡੇ ਬਹੂਆਂ ਤੈਥੋਂ ਲੱਤਾਂ ਛੰਗਾਉਣਗੇ ਕਿ ਆਪਣੀਆਂ ਛਾਂਗਣਗੇ? ਇੰਦਰ ਆਪਣੀ ਖੋਦੀ ਕਰੜੀ ਬਰੜੀ ਦਾੜ੍ਹੀ ਤੇ ਹੱਥ ਫੇਰਦਿਆਂ ਬੋਲਿਆ, ਅਸਲ ਵਿੱਚ ਬਾਈ ਸਮੇਂ ਦੀ ਗੱਲ ਹੁੰਦੀ ਐ, ਜਿਹੋ ਜਿਹੀ ਵਾਹ ਉਹੋ ਜਿਹਾ ਓਹਲਾ। ਤੇਰੇ ਮੇਰੇ ਅਰਗਿਆਂ ਦੇ ਹੁਣ ਜ਼ਮਾਨੇ ਹੀ ਨਹੀਂ ਰਹੇ। ਛੱਡ ਯਾਰ, ਕੀ ਗੱਲਾਂ ਕਰਦਾ, ਮੈਂ ਤਾਂ ਦੋਹਾਂ ਨੂੰ ਆਖਿਆ ਵਿਆ ਬਈ ਜੇ ਤਾਂ ਬੰਦੇ ਬਣ ਕੇ ਚੱਲੋਗੇ ਤਾਂ ਸਭ ਕੁਝ ਤੁਹਾਡਾ, ਜੇ ਬਹੁਤੀ ਚੀਂ-ਵੀਂ ਕੀਤੀ ਤਾਂ ਸਾਲਿਓ ਸਾਰੀ ਜ਼ਮੀਨ ਕੁੜੀਆਂ ਦੇ ਨਾਂ ਲਵਾ ਦੂੰ, ਤੁਰੇ ਫਿਰਿਓ ਡੰਡੇ ਵਜਾਉਂਦੇ। ਵੇਖ ਲੈ ਕੰਨ ਵਿੱਚ ਪਾਈ ਨਹੀਂ ਰੜਕਦੇ। ਉਹ ਛੋਟੀ ਬਹੂ ਮਾੜਾ ਜਿਹਾ ਉੱਚੀ ਨੀਵੀਂ ਹੋਣ ਲੱਗੀ ਸੀ, ਮੈਂ ਇੱਕ ਦਿਨ ਵਿਹੜੇ ਵਿੱਚ ਖੁੰਡਾ ਖੜਕਾ ਕੇ ਐਸੀ ਦਬਕਾਈ, ਉਦੋਂ ਪਿੱਛੋਂ ਚਾਹ ਪਾਣੀ ਨੂੰ ਦਿਨ ਨਹੀਂ ਚੜ੍ਹਨ ਦਿੰਦੀ, ਆਪੇ ਪਾਣੀ ਤੱਤਾ ਕਰਕੇ ਧਰ ਜੂ। ਤੂੰ ਤਾਂ ਹੋਇਆ ਕਰਮਾਂ ਵਾਲਾ ਜੀ। ਇੰਦਰ ਨੇ ਤਾਏ ਦੀ ਵਡਿਆਈ ਕਰਦਿਆਂ ਕਿਹਾ, ਤੇਰੀ ਕੋਈ ਰੀਸ ਹੈ? ਨਾਲੇ ਜਦੋਂ ਵਾਹਿਗੁਰੂ ਨੇ ਔਲਾਦ ਸਲੱਗ ਦਿੱਤੀ ਹੋਵੇ ਤਾਂ ਸਭ ਕੁਝ ਆਪੇ ਰਾਸ ਆ ਜਾਂਦਾ। ਉਹ ਨਹੀਂ ਇੰਦਰ ਸਿਆਂ, ਬੰਦੇ ਵਿੱਚ ਆਪਦੇ ਵਿੱਚ ਸਾਹ ਸੱਤ ਚਾਹੀਦਾ, ਬਾਕੀ ਸਭ ਗੱਲਾਂ ਆਪੇ ਰਾਸ ਆ ਜਾਂਦੀਆਂ। ਜਦੋਂ ਆਪ ਹੀ ਲੋਕਾਂ ਦਾ ਅਮਾਨ ਹਿੱਲਿਆ ਫਿਰਦਾ ਹੈ ਤਾਂ ਔਲਾਦਾਂ ਕੀ ਕਰੂ? ਉਹ ਰਾਮੂ ਨੇ ਨੂੰਹ ਕੀ ਸਹੇੜ ਲਿਆਂਦੀ ਹੈ, ਸਾਰਾ ਦਿਨ ਉਸੇ ਦੀਆਂ ਗੱਲਾਂ ਹੀ ਕਰੀ ਜਾਊ। ਹਮਰੀ ਬਹੂ ਘੁੰਡ ਨਹੀਂ ਕੱਢਦੀ, ਉਹ ਦਸ ਜਮਾਤਾਂ ਪੜ੍ਹੀ ਹੋਈ ਹੈ, ਮੁੰਡਾ ਕਿਤੇ ਬਾਹਰ ਫਿਰਦਾ, ਆਪ ਉਹਨੂੰ ਸਾਲਾ ਇੱਥੇ ਰੱਖੀ ਬੈਠਾ ਬਈ ਕੰਜਰ ਦਿਆ ਕੰਜਰਾ, ਇਹਦਾ ਇੱਥੋਂ ਕੀ ਕੰਮ? ਹੁਣ ਦੱਸ, ਦੁਨੀਆਂ ਦਾ ਕੋਈ ਹਾਲ ਹੈ? ਹੈ ਬੇੜਾ ਗਰਕਣ ਤੇ ਆਇਆ ਕਿ ਨਹੀਂ? ਇੰਦਰ ਵੀ ਗੰਭੀਰ ਹੋ ਗਿਆ ਸੀ। ਤਾਏ ਨੇ ਕੋਈ ਹੋਰ ਕਥਾ ਛੇੜ ਲਈ, ਪਰ ਪ੍ਰਤਾਪੇ ਕਾ ਸੀਰੀ ਤਾਪਾ ਕਹੀ ਤਲਪਾਉਣ ਆ ਗਿਆ। ਇੰਦਰ ਨੇ ਕਹੀ ਫੜ ਕੇ ਪਾਸੇ ਰੱਖਦਿਆਂ ਕਹਿ ਦਿੱਤਾ, ਬਿੰਦ ਕੁ ਨੂੰ ਲੈ ਜੀਂ, ਅਜੇ ਬਾਈ ਨਾਲ ਗਿਆਨ ਗੋਸ਼ਟ ਕਰਦੇ ਆਂ। ਤੂੰ ਭਰਾਵਾ ਗਿਆਨ ਗੋਸ਼ਟਾਂ ਫੇਰ ਕਰ ਲਈਂ, ਮੈਂ ਤਾਂ ਜੇ ਬਿੰਦ ਕੁ ਨਾ ਗਿਆ, ਮੇਰੀ ਤਾਂ ਪ੍ਰਤਾਪੇ ਦਾ ਸਜਾਦਾ ਸੰਘੀ ਕੁੱਟ ਦੂੰ। ਤੈਥੋਂ ਕੁਝ ਨਹੀਂ ਸਰੂ ਓਏ ਕਜਾਤੇ। ਤਾਏ ਨੇ ਉਸ ਵੱਲ ਹਿਰਖ ਕੇ ਵੇਂਹਦਿਆਂ ਕਿਹਾ, ਤਾਇਆ ਘੁੱਗੀ ਕੀ ਜਾਣੇ ਸਤਿਗੁਰ ਕੀਆਂ ਬਾਤਾਂ। ਤਾਏ ਨੇ ਪੈਰਾਂ ਭਾਰ ਬੱਠਲ ਦੇ ਨੇੜੇ ਹੋ ਕੇ ਬਹਿੰਦਿਆਂ ਕਿਹਾ, ਤੂੰ ਤਾਂ ਘਰੋਂ ਬੇਦਖਲ ਹੋਇਆ ਫਿਰਦਾ, ਪ੍ਰਤਾਪੇ ਕੇ ਮੁੰਡੇ ਤਾਂ ਹੁਣ ਐਡੇ ਚੱਕਵੇਂ ਹੋਏ ਫਿਰਦੇ ਐ, ਅਖੇ ਅਸਮਾਨ ਸਾਡਾ ਹੀ ਖੜਾਇਆ ਖੜ੍ਹਾ। ਪ੍ਰਤਾਪੇ ਵੇਲੇ ਤਾਂ ਕਦੇ ਟੁੱਕ ਦਾ ਭੋਰਾ ਵੀ ਮਿਲ ਜਾਂਦਾ ਸੀ।
ਹੁਣ ਤਾਂ ਆਖਣਗੇ ਚਾਹ ਵੀ ਘਰੋਂ ਕਰਕੇ ਲਿਆਇਆ ਕਰ। ਆਹ ਵੇਖ ਦੁੱਧ ਦਾ ਪਊਆ, ਚਾਹ ਤੇ ਗੁੜ ਦੀ ਡਲੀ ਨਾਲ ਲੈ ਕੇ ਚੱਲਿਆ। ਡੱਬਾ ਖੇਤ ਰੱਖ ਛੱਡਿਆ, ਜਦੋਂ ਤਲਬ ਹੋਈ ਆਪੇ ਕਰਕੇ ਪੀਊਂ, ਕੋਈ ਬਾਤ ਨਹੀਂ ਪੁੱਛਦਾ। ਜਦੋਂ ਤਾਪੇ ਨੇ ਆਪਣੇ ਮੂਕੇ ਦੇ ਪਿਛਲੇ ਲੜ ਨਾਲ ਬੰਨ੍ਹਿਆ ਨਿੱਕ ਸੁੱਕ ਵਿਖਾਇਆ ਤਾਂ ਤਾਇਆ ਸੱਚੀਂ ਹੈਰਾਨ ਹੋਇਆ, ਪਰ ਇੰਦਰ ਨੂੰ ਕੋਈ ਹੈਰਾਨੀ ਨਾ ਹੋਈ। ਉਸ ਆਪਣੀ ਗੱਲ ਦੁਹਰਾਉਂਦਿਆਂ ਕਿਹਾ, ਚੰਗਾ ਤੂੰ ਅਜੇ ਘਰੇ ਗੇੜਾ ਮਾਰ ਆ, ਫੇਰ ਮੁੜਦਾ ਲੈ ਜੀਂ। ਅਜੇ ਤਾਂ ਯਾਰ ਹੱਡ ਹੀ ਨਹੀਂ ਜੁੜੇ, ਠੰਡ ਤਾਂ ਵੇਖ ਉੱਤੋਂ ਕਿੰਨੀ ਪੈਂਦੀ ਏ। ਆਹੋ ਚਾਚਾ, ਤੈਨੂੰ ਠੰਡ ਤਾਂ ਲੱਗੂ ਈ, ਤਾਪਾ ਉੱਠ ਕੇ ਖੜ੍ਹਾ ਹੁੰਦਿਆਂ ਕੁਝ ਵਿਅੰਗ ਨਾਲ ਬੋਲਿਆ। ਆਪਦੇ ਅੱਡੇ ਤੇ ਬੈਠਾਂ, ਕਿਸੇ ਸਾਲੇ ਦੀ ਮੀਨ ਮੇਖ ਨਹੀਂ। ਜੋ ਆਖੋ ਸੱਤ ਐ। ਚੰਗਾ ਫੇਰ ਮੈਂ ਹੁਣੇ ਆਉਨਾਂ। ਚਾਚਾ ਬਣ ਕੇ ਕਰਾ ਦੀਂ ਹੁਣੇ, ਚੰਗਾ। ਤਾਇਆ ਭੋਲਾ ਤਾਪੇ ਦੀ ਗੱਲ ਸੁਣ ਕੇ ਉਂਜ ਹੀ ਗੁੰਮ ਹੋ ਗਿਆ ਸੀ। ਅਚਾਨਕ ਉਹਨੂੰ ਜਾਪਿਆ ਜਿਵੇਂ ਉਹ ਕਿਸੇ ਹੋਰ ਪਿੰਡੋਂ ਆ ਵਸਿਆ ਹੋਵੇ। ਇੰਜ ਸੀਰੀ ਬੋਤਲਾਂ ਵਿੱਚ ਦੁੱਧ ਪਾਈ, ਚਾਹ ਦੀਆਂ ਪੁੜੀਆਂ, ਗੁੜ ਪੱਲੇ ਬੰਨ੍ਹੀ ਉਸ ਆਪਣੇ ਪਿੰਡ ਤਾਂ ਕਦੀ ਨਹੀਂ ਸਨ ਦੇਖੇ। ਉਹਨਾਂ ਦੇ ਸੀਰੀ ਨੂੰ ਤਾਂ ਹੁਣ ਵੀ ਮੁੰਡਿਆਂ ਦੇ ਨਾਲ ਦੀ ਚਾਹ ਮਿਲਦੀ ਹੈ, ਨਾਲ ਦੀ ਰੋਟੀ ਮਿਲਦੀ ਸੀ। ਉਹ ਆਪ ਸਾਰੀ ਉਮਰ ਇਵੇਂ ਕਰਦਾ ਰਿਹਾ ਸੀ। ਚੰਗਾ ਬਈ ਇੰਦਰ ਸਿਆਂ, ਮੈਂ ਵੀ ਚੱਲਦਾਂ, ਤਾਏ ਨੇ ਉੱਠਦਿਆਂ ਕਿਹਾ। ਇੰਦਰ ਨੇ ਤਿੰਨ ਚਾਰ ਵਾਰ ਉਹਨੂੰ ਬੈਠਣ ਲਈ ਕਿਹਾ, ਪਰ ਤਾਇਆ ਲੰਮਾ ਹਉਕਾ ਭਰ ਕੇ ਵਾਖਰੂ ਵਾਖਰੂ ਤੇਰੇ ਰੰਗ ਕਹਿੰਦਿਆਂ ਬਾਹਰ ਨਿਕਲ ਗਿਆ। ਗਲੀ ਵਿੱਚ ਆ ਕੇ ਉਹਨੇ ਚੜ੍ਹਦੇ ਵੇਖਿਆ ਤਾਂ ਕੁਝ ਬੰਦੇ ਤੁਰੇ ਆਉਂਦੇ ਦਿਸੇ। ਉਹ ਰੁਕ ਕੇ ਗਹੁ ਨਾਲ ਉੱਧਰ ਤਾੜਨ ਲੱਗ ਪਿਆ, ਪਰ ਕੋਈ ਪਛਾਣ ਨਹੀਂ ਆਈ। ਬੰਦੇ ਹੋਰ ਨੇੜੇ ਆ ਗਏ, ਉਹ ਫੇਰ ਵੀ ਨਾ ਪਛਾਣ ਸਕਿਆ। ਜਦੋਂ ਉਹ ਚਾਰ ਕਰਮਾਂ ਦੀ ਵਿੱਥ ਤੇ ਰਹਿ ਗਏ ਤਾਂ ਕਿਤੇ ਜਾ ਕੇ ਸੰਤੋਖ ਢਿੱਲੋਂ ਕੇ ਸੀਰੀ ਦੀ ਪਛਾਣ ਆਈ। ਉਹ ਸਿਰ ਉੱਤੇ ਵੱਡਾ ਸਾਰਾ ਬਿਸਤਰਾ ਚੁੱਕਿਆ ਹੋਇਆ ਸੀ, ਪਰ ਨਾਲਦਿਆਂ ਨੂੰ ਉਹਨੇ ਅਜੇ ਵੀ ਨਹੀਂ ਪਛਾਣਿਆ। ਤਾਇਆ, ਸਤਿ ਸ੍ਰੀ ਅਕਾਲ, ਤਕੜਾ? ਸੀਰੀ ਦੇ ਮਗਰ ਆਉਂਦੇ ਗੋਰੇ ਨਸ਼ੋਰ ਗੱਭਰੂ ਨੇ ਮੁਸਕਰਾਉਂਦਿਆਂ ਕਿਹਾ ਤੇ ਕੁੱਛੜ ਚੁੱਕੇ ਮੁੰਡੇ ਦੇ ਦੋਵੇਂ ਹੱਥ ਉਤਾਂਹ ਕਰਕੇ ਬੋਲਿਆ, ਬਾਬਾ ਜੀ ਕੋ ਗੁੱਡ ਮਾਰਨਿੰਗ ਬੋਲੋ। ਪਰ ਭੋਲਾ ਜਿਵੇਂ ਠਠੰਬਰ ਗਿਆ। ਉਹਨੂੰ ਇੰਨੀ ਕੁ ਗੱਲ ਸਮਝ ਆ ਗਈ ਕਿ ਉਹ ਸੰਤੋਖ ਢਿੱਲੋਂ ਦਾ ਮੁੰਡਾ ਹੋ ਸਕਦਾ ਸੀ, ਜਿਹੜਾ ਹਵਾਈ ਜਹਾਜ਼ਾਂ ਵਾਲੀ ਫੌਜ ਵਿੱਚ ਨੌਕਰ ਸੀ, ਪਰ ਉਹਦੇ ਕੁੱਛੜ ਚੁੱਕਿਆ ਰਬੜ ਦੇ ਬਾਵੇ ਵਰਗਾ ਲਾਲ ਖੱਟੀ ਕੋਟੀ ਤੇ ਪਸ਼ਮ ਦੇ ਤੋਪੇ ਵਾਲਾ ਨਿਆਣਾ ਤੇ ਉਹਦੇ ਮਗਰ ਉਸ ਦੇ ਲੰਮੇ ਲਾਲ ਕੋਟ ਵਾਲੀ ਸ਼ਹਿਰਨ ਕੁੜੀ ਦੀ ਉਹਨੂੰ ਕੋਈ ਸਮਝ ਨਹੀਂ ਸੀ ਆ ਰਹੀ ਕਿ ਉਹ ਕੌਣ ਸੀ। ਉਹਨੂੰ ਚੰਗੀ ਤਰ੍ਹਾਂ ਯਾਦ ਸੀ ਕਿ ਸੰਤੋਖ ਦਾ ਇਹ ਮੁੰਡਾ ਅਜੇ ਵਿਆਹਿਆ ਨਹੀਂ ਸੀ। ਕਿਹੜਾ?
ਭੋਲੇ ਨੇ ਸਤਿ ਸ੍ਰੀ ਅਕਾਲ ਦਾ ਜਵਾਬ ਦਿੱਤੇ ਬਿਨਾਂ ਉਸ ਦੇ ਮੂੰਹ ਵੱਲ ਤੱਕਦਿਆਂ ਪੁੱਛਿਆ, ਮੈਂ ਸੰਤੋਖ ਦਾ ਪੀਲੂ ਐ ਤਾਇਆ, ਪਛਾਣਿਆ ਨਹੀਂ? ਪਛਾਣ ਤਾਂ ਲਿਆ, ਪਰ ਹਾ ਕੀ? ਹਰ ਸ਼ਬਦ ਹੈਰਾਨੀ ਨਾਲ ਤੇ ਲਮਕਾ ਕੇ ਬੋਲਦਿਆਂ ਭੋਲੇ ਨੇ ਕਿਹਾ। ਤੇ ਚੁੱਪ ਕਰਕੇ ਅੱਧ ਨੰਗਾ ਸਿਰ ਕਰੀ, ਹੱਥ ਵਿੱਚ ਕਾਲਾ ਝੋਲਾ ਜਿਹਾ ਲਮਕਾਈ ਬੋਤੇ ਦੇ ਪਿੱਛੇ-ਪਿੱਛੇ ਤੁਰੀ ਜਾਂਦੀ ਉਸ ਕੁੜੀ ਵੱਲ ਇਉਂ ਝਾਕਣ ਲੱਗ ਪਿਆ ਜਿਵੇਂ ਉਹਨੂੰ ਗੱਲ ਹੀ ਭੁੱਲ ਗਈ ਹੋਵੇ ਕਿ ਉਸ ਕੀ ਪੁੱਛਣਾ ਸੀ। ਪਲਵਿੰਦਰ ਉੱਚੀ ਸਾਰੀ ਹੱਸ ਕੇ ਕੁੱਛੜ ਚੁੱਕੇ ਮੁੰਡੇ ਨੂੰ ਉਤਾਂਹ ਉਘਾਸਦਿਆਂ ਬੋਲਿਆ, ਇਹ ਤਾਇਆ ਤੇਰੀ ਨੂੰਹ ਐ। ਭੋਲੇ ਦੀ ਜਿਵੇਂ ਜੀਭ ਠਾਕੀ ਗਈ ਹੋਵੇ, ਉਹ ਆਪਣੀ ਇਸ ਨੂੰਹ ਨੂੰ ਘੂਰਦਾ ਰਿਹਾ। ਤੈਨੂੰ ਤਾਂ ਤਾਇਆ ਜਿਵੇਂ ਚੌਂਦੀ ਲੱਗ ਗਈ। ਤਾਏ ਦੇ ਮੋਢੇ ਉੱਤੇ ਹੱਥ ਰੱਖਦਿਆਂ ਠਹਾਕਾ ਮਾਰ ਕੇ ਪਲਵਿੰਦਰ ਨੇ ਫੇਰ ਕਿਹਾ, ਤੂੰ ਖੂਹ ਦੇ ਡੱਡੂ ਵਾਂਗੂ ਸਾਰੀ ਉਮਰ ਤਸੀਲੋਂ ਅਗਾਂਹ ਨਹੀਂ ਟੱਪਿਆ, ਤਾਂ ਹੀ ਇੰਨਾ ਹੈਰਾਨ ਹੋਇਆ ਖੜ੍ਹੈ ਨਾ। ਦੁਨੀਆ ਤਾਂ ਤਾਇਆ ਚੰਦ ਤੇ ਅੱਪੜ ਗਈ। ਭੋਲਾ ਕੁਝ ਨਹੀਂ ਬੋਲਿਆ। ਉਹ ਪਲਵਿੰਦਰ ਨੂੰ ਕੋਈ ਮੋਟੀ ਸਾਰੀ ਗਾਲ੍ਹ ਕੱਢਣੀ ਚਾਹੁੰਦਾ ਸੀ, ਪਰ ਸਾਰੇ ਸਰੀਰ ਵਿੱਚ ਜਿਵੇਂ ਸੱਤਿਆ ਹੀ ਨਹੀਂ ਸੀ। ਮੁੰਡੇ ਨੂੰ ਕੁੱਛੜ ਚੁੱਕੀ ਉਹਨੂੰ ਮੁੜ-ਮੁੜ ਚੁੰਮਦਾ ਤੇ ਉਸ ਨਾਲ ਹੋਰ ਹੀ ਬੋਲੀ ਵਿੱਚ ਗੱਲਾਂ ਕਰਦਾ ਪਲਵਿੰਦਰ ਤਾਏ ਨੂੰ ਦੁਪਹਿਰੇ ਮਿਲਣ ਦਾ ਇਕਰਾਰ ਕਰਕੇ ਜਦੋਂ ਬੋਤੇ ਦੇ ਮਗਰ ਤੁਰੀ ਜਾਂਦੀ ਆਪਣੀ ਵਹੁਟੀ ਨਾਲ ਜਾ ਰਲਿਆ ਤਾਂ ਤਾਇਆ ਉੱਥੇ ਹੀ ਫੇਰ ਪਿਛਾਂਹ ਮੁੜ ਪਿਆ। ਇੰਦਰ ਵੀ ਅਛੋਪਲੇ ਬਾਹਰ ਆ ਖੜੋਤਾ ਸੀ। ਉਸ ਉਹਨੂੰ ਮੁੜਦਿਆਂ ਵੇਖ ਕੇ ਵਿਅੰਗ ਨਾਲ ਕਿਹਾ, ਕਿਉਂ ਵੇਖੇ ਦੁਨੀਆ ਦੇ ਰੰਗ? ਇਹ ਸਾਰਾ ਕੁਝ ਬਾਹਰੋਂ ਬਾਹਰ ਹੀ ਕਰਾਈ ਫਿਰਦਾ। ਕਹਿੰਦਾ ਇਹ ਉੱਧਰਲੀ ਕੋਈ ਬੰਗਾਲਣ ਅਸਾਮਣ ਹੈ। ਆਪੇ ਸਲਾਹ ਕਰਕੇ ਵਿਆਹ ਕਰਾ ਲਿਆ, ਉੱਥੇ ਹੀ ਜਵਾਕ ਜੰਮ ਲਏ। ਹੈ ਵਧੀਆ ਕੰਮ ਕਿ ਨਹੀਂ ਬਈ? ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਐਨਾ ਕੇਰਾਂ ਲਾਲ ਬਰੰਗ। ਪਰ ਤਾਇਆ ਫੇਰ ਵੀ ਕੁਝ ਨਾ ਬੋਲਿਆ। ਉਸ ਅੱਗ ਵਾਲੇ ਬੱਠਲ ਦੇ ਕੋਲ ਆਉਂਦਿਆਂ ਢਿੱਲੀ ਆਵਾਜ਼ 'ਚ ਕਿਹਾ, ਇਹਦੇ ਤੇ ਸੱਕ ਸੁੱਕ ਪਾ ਚਾਰ, ਮੇਰੇ ਤਾਂ ਪੈਰ ਹੀ ਬਲਾ ਠਰਦੇ ਜਾਂਦੇ ਆ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।